ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਕਿਸਾਨ ਭਰਾਵੋ, ਆਪਾਂ ਗੱਲ ਕਰਨੀ ਹੈ ਗੁੱਲੀ ਡੰਡੇ ਦੇ ਟੌਪਿਕ ਦੇ ਉੱਤੇ। ਕਣਕਾਂ ਦੇ ਵਿੱਚ ਜੇ ਗੁੱਲੀ ਡੰਡਾ ਕਾਬੂ ਨਹੀਂ ਹੋਇਆ ਤੇ ਤੁਹਾਡੀ ਕਣਕ ਦੇ ਵਿੱਚ ਬਹੁਤ ਜ਼ਿਆਦਾ ਗੁੱਲੀ ਡੰਡੇ ਦੀ ਸਮੱਸਿਆ ਹੈ, ਬਹੁਤ ਜ਼ਿਆਦਾ ਨਦੀਨ ਨੇ, ਤੇ ਕਣਕ ਦੇ ਝਾੜ ਦੇ ਉੱਤੇ ਕਿੰਨਾ ਕੁ ਅਸਰ ਪੈ ਸਕਦਾ ਹੈ, ਕਿੰਨਾ ਕੁ ਝਾੜ ਘੱਟ ਸਕਦਾ ਹੈ ਕਣਕ ਦਾ। ਤੇ 30-35 ਦਿਨਾਂ 'ਤੇ ਜੇ ਤੁਸੀਂ ਆਪਣੀ ਕਣਕ ਦੇ ਉੱਤੇ ਨਦੀਨਨਾਸ਼ਕ ਦੀ ਸਪਰੇਅ ਕੀਤੀ ਤੀ ਤੇ ਉਹ ਸਪਰੇਅ ਕਰਨ ਤੋਂ ਬਾਅਦ ਤੁਹਾਨੂੰ ਪੂਰੇ ਨਤੀਜੇ ਨਹੀਂ ਮਿਲੇ, ਜਾਂ ਫਿਰ ਉਹ ਸਪਰੇਅ ਨੇ 10-15% ਹੀ ਕੰਮ ਕੀਤਾ ਹੈ ਕਣਕ ਦੇ ਵਿੱਚ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਦੇ ਲਈ, ਤੇ 60 ਦਿਨਾਂ ਤੋਂ ਬਾਅਦ ਕਣਕ ਦੇ ਉੱਤੇ ਆਪਾਂ ਨਦੀਨਨਾਸ਼ਕ ਗੁੱਲੀ ਡੰਡੇ ਵਾਲੀ ਸਪਰੇਅ ਕਰ ਸਕਦੇ ਹੈ, ਤੇ ਉਹ ਕੀ ਕਣਕ ਦੇ ਉੱਤੇ ਕਿੰਨਾ ਕੁ ਉਹਦਾ ਨੁਕਸਾਨ ਹੈ, ਕੀ ਫਾਇਦੇ ਨੇ, ਇਹ ਸਾਰੀ ਆਪਾਂ ਗੱਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸੂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰਿਓ। ਹਾਂਜੀ ਕਿਸਾਨ ਭਰਾਵੋ, ਜਦੋਂ ਆਪਾਂ 30-35 ਦਿਨਾਂ ਦੀ ਕਣਕ ਦੇ ਉੱਤੇ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਕਰਦੇ ਆ, ਤਾਂ ਉਹ ਜਦੋਂ ਆਪਣਾ ਗੁੱਲੀ ਡੰਡਾ ਛੋਟਾ ਹੁੰਦਾ ਹੈ, ਉਹਦੀ ਸਟੇਜ ਛੋਟਾ ਹੁੰਦਾ ਹੈ, ਉਹਦੇ ਕਰਕੇ ਜਿਵੇਂ 2 ਤੋਂ 3 ਪੱਤੀਆਂ ਦਾ ਆਪਣਾ ਗੁੱਲੀ ਡੰਡਾ ਉਹ ਵਾਲੀ ਸਟੇਜ ਦੇ ਉੱਤੇ ਹੁੰਦਾ ਹੈ, ਤਾਂ ਆਪਾਂ ਕੋਈ ਵੀ ਨਦੀਨਨਾਸ਼ਕ ਸਪਰੇਅ ਕਰਦੇ ਆ ਤਾਂ ਉਹ ਛੋਟਾ ਗੁੱਲੀ ਡੰਡਾ ਹੋਣ ਦੇ ਕਾਰਨ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਦੀਨ ਕੰਟਰੋਲ ਦੇ ਵਿੱਚ ਆ ਜਾਂਦੇ ਨੇ ਤੇ ਦਵਾਈ ਜਿਹੜੀ ਅਸਰ ਵੀ ਕਰ ਜਾਂਦੀ ਹੈ। ਜਦੋਂ ਆਪਾਂ 30-35 ਦਿਨਾਂ ਦੀ ਕਣਕ ਦੇ ਉੱਤੇ ਨਦੀਨਨਾਸ਼ਕ ਸਪਰੇਅ ਆਪਾਂ ਕਰਦੇ ਆ, ਤਾਂ ਉਦੋਂ ਜਿਹੜੀ ਆਪਣੀ ਕਣਕ ਹੁੰਦੀ ਹੈ ਉਹ ਜੁਆਇੰਟਿੰਗ ਸਟੇਜ 'ਤੇ ਚੱਲ ਰਹੀ ਹੁੰਦੀ ਹੈ, ਜਾਣੀ ਕਿ ਫਟਾਰਾ ਕਰਨ ਦੀ ਉਹਦੀ ਸਟੇਜ ਹੁੰਦੀ ਹੈ, ਕਣਕ ਆਪਣੀ ਫਟਾਰਾ ਕਰ ਰਹੀ ਹੁੰਦੀ ਹੈ। ਤੇ 60 ਦਿਨਾਂ ਤੋਂ ਬਾਅਦ ਜਿਹੜੀ ਰੀਪਰੋਡਕਸ਼ਨ ਸਟੇਜ ਸ਼ੁਰੂ ਹੋ ਜਾਂਦੀ ਹੈ ਕਣਕ ਦੀ, ਕਣਕ ਦੇ ਵਿੱਚ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਹੈ, ਤੇ ਉਸ ਸਮੇਂ ਕਣਕ ਦਾ ਜਿਹੜਾ ਆਪਾਂ ਝਾੜ ਕਹਿ ਸਕਦੇ ਹਾਂ ਤੈਅ ਹੁੰਦਾ ਏ ਵੀ ਬੱਲੀ ਦਾ ਸਾਈਜ਼ ਕਿਹੋ ਜਿਹਾ ਹੋਊਗਾ ਤੇ ਬੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ ਦਾ ਉਹ ਜਿਹੜੀ ਸਟੇਜ ਹੁੰਦੀ ਹੈ ਉਹ ਆਪਣੇ ਝਾੜ 'ਤੇ ਹੋ ਜਾਂਦੀ ਹੈ, ਵੀ ਅੰਦਾਜ਼ਾ ਲੱਗ ਜਾਂਦਾ ਹੈ ਵੀ ਕਿਹੋ ਜਿਹੀ ਬੱਲੀ ਬਣੂਗੀ ਤੇ ਕਿਹੋ ਜਿਹੇ ਵਿੱਚ ਦਾਣੇ ਕਵਰ ਹੋਣਗੇ। ਤੇ ਜੁਆਇੰਟਿੰਗ ਸਟੇਜ 'ਤੇ ਜੇ ਆਪਾਂ ਆਪਣੀ ਕਣਕ ਦੇ ਉੱਤੇ ਜੇ ਗੁੱਲੀ ਡੰਡੇ ਵਾਲੀ ਸਪਰੇਅ ਦਾ ਕੋਈ ਮਾੜਾ ਪ੍ਰਭਾਵ ਪੈਂਦਾ ਏ, ਤਾਂ ਉਹ ਕਵਰ ਕਰ ਲੈਂਦੀ ਹੈ, ਉਹ ਦੁਬਾਰੇ 'ਤੇ ਜਿਹੜਾ ਫਟਾਰਾ ਸ਼ੁਰੂ ਕਰ ਦਿੰਦੀ ਹੈ। ਜੇ ਆਪਣੀ ਫਸਲ ਇੱਕ ਵਾਰ ਦਬਦੀ ਹੈ, ਉਹ ਵਾਲੀ ਸਟੇਜ 'ਤੇ ਫਟਾਰਾ ਜਿਹੜਾ ਕਵਰ ਹੋ ਜਾਂਦਾ ਹੈ।
ਜਿਹੜੀ ਆ ਹੁਣ 55-60 ਦਿਨ ਦੀ ਆ ਕਣਕ ਹੋ ਗਈ ਹੈ, 60 ਦਿਨਾਂ ਤੋਂ ਬਾਅਦ ਜੇ ਆਪਾਂ ਸਪਰੇਅ ਕਰੂਗੇ ਤਾਂ ਉਹ ਜਿਹੜੀ ਰੀਪਰੋਡਕਸ਼ਨ ਸਟੇਜ ਸ਼ੁਰੂ ਹੋ ਜਾਣੀ ਹੈ ਅਤੇ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੋ ਜਾਂਦੀ ਹੈ। ਅਤੇ ਉਸ ਸਮੇਂ ਜੇ ਆਪਾਂ ਕੋਈ ਵੀ ਨਦੀਨਨਾਸ਼ਕ ਸਪਰੇਅ ਦੀ ਵਰਤੋਂ ਕਰੂਗੇ ਤਾਂ ਆਪਣੀ ਕਣਕ ਦੇ ਉੱਤੇ ਮਾੜਾ ਪ੍ਰਭਾਵ ਪੈ ਸਕਦਾ ਹੈ। ਹੋ ਸਕਦਾ ਹੈ ਵੀ ਇੰਨਾ ਝਾੜ ਆਪਣਾ ਗੁੱਲੀ ਡੰਡੇ ਦੇ ਨਾਲ ਨਾ ਘਟੇ ਜਿੰਨਾ ਝਾੜ ਆਪਣਾ ਨਦੀਨਨਾਸ਼ਕ ਸਪਰੇਅ ਕਰਕੇ ਆਪਣੀ ਕਣਕ ਦਾ ਘਟਾ ਲਈਏ। 55-60 ਦਿਨਾਂ 'ਤੇ ਜਾ ਕੇ ਜਿਹੜਾ ਗੁੱਲੀ ਡੰਡਾ ਹੈ ਆਪਣੀ ਕਣਕ ਦੇ ਵਿੱਚ, ਉਹ ਵੀ ਸਟਰੋਂਗ ਹੋ ਜਾਂਦਾ ਏ। ਅਤੇ ਆਪਾਂ ਜੇ ਆਪਣੀ ਕਣਕ ਦੇ ਉੱਤੇ ਕੋਈ ਵੀ ਆਪਾਂ ਸਪਰੇਅ ਜਾਂ ਨਦੀਨਨਾਸ਼ਕ ਸਪਰੇਅ ਵਰਤਦੇ ਆ ਤਾਂ ਜਿਹੜੀ ਦਵਾਈ ਹੈ, ਦਵਾਈ ਵੀ ਆਪਾਂ ਨੂੰ ਸਟਰੋਂਗ ਲੈਣੀ ਪਊਗੀ। ਅਤੇ ਜੇ ਆਪਾਂ ਸਟਰੋਂਗ ਦਵਾਈ ਕਣਕ ਦੇ ਉੱਤੇ ਕਰੂਗੇ, ਕੋਈ ਵੀ ਮਾੜਾ ਪ੍ਰਭਾਵ ਕਣਕ ਦੇ ਵਿੱਚ ਆਪਣੀ 'ਤੇ ਪਊਗਾ ਤਾਂ ਝਾੜ 'ਤੇ ਆਪਣੀ 'ਤੇ ਸਿੱਧਾ ਅਸਰ ਪੈ ਸਕਦਾ ਹੈ। ਜੇ ਆਪਾਂ ਕਿਸੇ ਵੀ ਦਵਾ ਦੀ ਡੋਜ਼ ਘਟਾਊਗੇ ਜਾਂ ਹਲਕੀ ਦਵਾ ਆਪਾਂ ਕਣਕ ਦੇ ਉੱਤੇ ਕਰੂਗੇ ਤਾਂ ਫਿਰ ਜਿਹੜੀ ਗੁੱਲੀ ਡੰਡੇ ਨੂੰ ਉਹਨੇ ਕੰਟਰੋਲ ਬਿਲਕੁਲ ਵੀ ਕੋਈ ਅਸਰ ਨਹੀਂ ਕਰਨਾ ਆਪਣੇ ਗੁੱਲੀ ਡੰਡੇ 'ਤੇ। ਹੁਣ ਜੇ ਤਾਂ ਮੇਰੇ ਕਿਸਾਨ ਭਰਾਵੋ ਤੁਹਾਡੇ ਖੇਤ ਦੇ ਵਿੱਚ ਗੁੱਲੀ ਡੰਡੇ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਹੈ ਤਾਂ ਤੁਸੀਂ ਸਪਰੇਅ ਕਰਨ ਦੀ ਸੋਚੋ। ਜੇ ਤੁਹਾਡੇ ਖੇਤ ਦੇ ਵਿੱਚ ਥੋੜ੍ਹਾ ਗੁੱਲੀ ਡੰਡਾ ਏ, ਕਿਤੇ ਕਿਤੇ ਇੱਕ ਡੱਕਾ ਡੱਕਾ ਖੜ੍ਹਾ ਏ, ਸਾਰੇ ਖੇਤ ਦੇ ਵਿੱਚ ਨਹੀਂ ਹੈਗਾ, ਤੱਗਿਆ ਏ, ਤਾਂ ਤੁਸੀਂ ਜਿਹੜਾ ਸਪਰੇਅ ਕਰਨ ਦਾ ਫੈਸਲਾ ਬਿਲਕੁਲ ਵੀ ਨਾ ਲਓ, ਕਿਉਂਕਿ ਸਪਰੇਅ ਕਰੋਗੇ ਤਾਂ ਗੁੱਲੀ ਡੰਡਾ ਨਾ ਵੀ ਮਰਿਆ, ਆਪਣੀ ਕਣਕ ਦੇ ਉੱਤੇ ਜੇ ਮਾੜਾ ਪ੍ਰਭਾਵ ਪੈ ਗਿਆ ਤਾਂ ਆਪਾਂ ਨੇ ਝਾੜ ਦੇ ਵਿੱਚ ਆਪਾਂ ਨੂੰ ਬਹੁਤ ਘੱਟ ਦੇਖਣ ਨੂੰ ਮਿਲ ਸਕਦਾ ਏ। ਅਤੇ ਜੇ ਤੁਸੀਂ ਹੁਣ ਸਪਰੇਅ ਕਰਨੀ ਚਾਹੁੰਦੇ ਹੋ ਤਾਂ ਕਿਹੜੀ ਸਪਰੇਅ ਕਰ ਸਕਦੇ ਆ 60 ਦਿਨਾਂ ਦੀ ਕਣਕ ਦੇ ਉੱਤੇ? ਇੱਕ ਗੱਲ ਪੱਲੇ ਬੰਨ੍ਹ ਲਓ ਤੁਸੀਂ, ਜਿਹੜੀ ਮੈਟਰੀਬਿਊਜ਼ਨ ਹੁੰਦੀ ਹੈ ਉਹ 60 ਦਿਨ ਤੋਂ ਬਾਅਦ ਤੁਸੀਂ ਜਿਹਦੇ ਕੋਈ ਵੀ ਚਾਹੇ ਦਵਾ ਦੇ ਵਿੱਚ ਮੈਟਰੀਬਿਊਜ਼ਨ ਹੋਵੇ, ਸਨਕੋਰ ਕਹਿ ਦਿੰਦੇ ਆ, ਉਹ ਦਵਾਈ ਤੁਸੀਂ ਬਿਲਕੁਲ ਵੀ ਨਹੀਂ ਵਰਤਣੀ। ਆਮ ਦਵਾਈ ਹੈ, ਜਿਵੇਂ ਇੱਕ ਦਵਾਈ ਤੁਸੀਂ ਵਰਤ ਸਕਦੇ ਹੈ ਸਿੰਜੈਂਟਾ ਕੰਪਨੀ ਦੀ ਜਿਹੜੀ ਐਕਸਲ ਦਵਾਈ, ਉਹਦੀ ਤੁਸੀਂ ਸਪਰੇਅ ਕਰ ਸਕਦੇ ਹੈ। ਉਹ ਬੜੇ ਗੁੱਲੀ ਡੰਡੇ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰਦੀ ਹੈ। ਅਤੇ ਡੋਜ਼ ਉਹਦੀ ਵਰਤਣੀ ਹੈ ਤੁਸੀਂ 400 ml, ਵੱਧ ਡੋਜ਼ ਨਾ ਪਾਇਓ, ਕਿਉਂਕਿ ਜੇ ਆਪਾਂ ਦੋ ਡੱਬੇ ਇੱਕ ਕਿੱਲੇ ਦੇ ਵਿੱਚ ਪਾਉਣ ਦੀ ਸੋਚੂਗੇ ਤਾਂ ਆਪਣੀ ਕਣਕ 'ਤੇ ਮਾੜਾ ਪ੍ਰਭਾਵ ਪੈ ਸਕਦਾ ਏ। ਅਤੇ ਕੋਸ਼ਿਸ਼ ਕਰੋ ਵੀ 55 ਕੁ ਦਿਨਾਂ 'ਤੇ ਜਾ ਕੇ ਆਪਾਂ ਐਕਸਲ ਦਵਾਈ ਦੀ ਸਪਰੇਅ ਜਾਂ ਕੋਈ ਹੋਰ ਜੇ ਤੁਸੀਂ ਨਦੀਨਨਾਸ਼ਕ ਵਰਤਣਾ ਚਾਹੁੰਦੇ ਹੋ ਤਾਂ 55 ਕੁ ਦਿਨਾਂ 'ਤੇ ਜਾ ਕੇ 60 ਦਿਨਾਂ ਦੇ ਵਿੱਚ ਵਿੱਚ ਨਦੀਨਨਾਸ਼ਕ ਦੀ ਸਪਰੇਅ ਹੋ ਜਾਵੇ ਅਤੇ ਕੰਟਰੋਲ ਆਪਾਂ ਕਰ ਲਈਏ। ਜੇ ਆਪਾਂ 70 ਦਿਨਾਂ 'ਤੇ ਜ਼ਿਆਦਾ ਸਪਰੇਅ ਨੂੰ ਲੇਟ ਕਰੂਗੇ ਤਾਂ ਕਣਕ 'ਤੇ ਆਪਣੀ 'ਤੇ ਮਾੜਾ ਪ੍ਰਭਾਵ ਪੈ ਸਕਦਾ ਏ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਕਿਸਾਨ ਭਰਾਵਾਂ ਤੱਕ। ਸਾਰਿਆਂ ਦਾ ਧੰਨਵਾਦ ਆਪਣੀ ਵੀਡੀਓ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।